ਸਤਿ ਸ਼੍ਰੀ ਅਕਾਲ ਗਾਇਸ, ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਮੇਰੇ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਇੰਟਰਸਟਿੰਗ ਹੋਣ ਜਾ ਰਿਹਾ ਜੀ ਤੇ ਅੱਜ ਮੈਂ ਦਿਖਾਵਾਂਗਾ ਜੀ ਤੁਹਾਨੂੰ ਨਾਨਕਿਆਂ ਦਾ ਘਰ। ਤੇ ਗੇਟ ਦੇ ਵਿੱਚ ਐਂਟਰ ਕਰਦੇ ਸਾਰ ਹੀ ਛੋਟੀ ਜਿਹੀ ਕਾਰ ਪਾਰਕਿੰਗ ਦੇਖਣ ਨੂੰ ਮਿਲਦੀ ਹੈ ਤੇ ਜਿਸ 'ਚ ਕਾਰ ਖੜ੍ਹੀ ਹੈ। ਜੇ ਤੁਹਾਨੂੰ ਮੇਰੇ ਘਰ ਦਾ ਵੀ home tour ਚਾਹੀਦਾ ਤਾਂ ਕਮੈਂਟਸ ਵਿੱਚ ਜ਼ਰੂਰ ਦੱਸਿਓ। ਇਸ ਦੇ ਜਸਟ ਨਾਲ ਹੈਗੀ ਹੈ ਜੀ ਬੈਠਕ, ਜਿਸ ਨੂੰ ਪਿੰਡਾਂ ਵਿੱਚ ਬੈਠਕ ਕਹਿੰਦੇ ਨੇ। ਬਾਕੀ ਇਹ ਹੈਗਾ ਜੀ ਗੈਸਟ ਰੂਮ, ਜੇ ਕੋਈ ਗੈਸਟ ਆਉਂਦਾ ਤਾਂ ਉਹ ਇੱਥੇ ਰੈਸਟ ਕਰਦਾ। ਤੇ ਇਸ ਰੂਮ ਦੇ ਨਾਲ ਹੀ ਹੈਗਾ ਜੀ ਸਟੋਰ ਰੂਮ, ਜਿਹਨੂੰ ਲੱਕੜ ਵਾਲਾ ਕਮਰਾ ਵੀ ਕਿਹਾ ਜਾਂਦਾ। ਤੇ ਇਹਦੇ 'ਚ ਵੀ ਕੁਝ ਫਾਲਤੂ ਸਮਾਨ ਪਿਆ ਗਾ, ਕੁਝ ਅਲਮੀਰਾਸ ਜਿਹ 'ਚ ਕੱਪੜੇ ਨੇ ਫਾਲਤੂ, ਠੀਕ ਹੈ। ਤੇ ਇਹ ਹੈਗਾ ਜੀ ਛੋਟਾ ਜਿਹਾ ਵਿਹੜਾ, ਇੱਥੇ ਕੱਪੜੇ ਧੋਣ ਵਾਲਾ ਏਰੀਆ। ਤੇ ਇੱਥੇ ਹੈਗਾ ਜੀ ਵਾਸ਼ ਬੇਸਿਨ ਅੰਦਰ। ਇਹ ਬਾਹਰਲਾ ਵਾਸ਼ ਬੇਸਿਨ ਆ ਹੱਥ ਵਗੈਰਾ ਮੂੰਹ ਵਗੈਰਾ ਧੋਣ ਨੂੰ। ਤੇ ਉਦੋਂ ਅੰਦਰ ਹੈਗਾ ਜੀ, ਤੇ ਅੰਦਰ ਵੀ ਇੱਕ ਵਾਸ਼ ਬੇਸਿਨ ਆ ਤੇ ਨਾਲ ਹੀ ਹੈਗਾ ਜੀ ਵਾਸ਼ਰੂਮ। ਤੇ ਉਸ ਦੇ ਨਾਲ ਹੈਗਾ ਜੀ ਸ਼ੂਜ਼ ਵਾਲਾ ਏਰੀਆ, ਜਿੱਥੇ ਸ਼ੂਜ਼ ਤੇ ਹੋਰ ਥੋੜ੍ਹਾ ਜਿਹਾ ਸਮਾਨ ਪਿਆ, ਤੇ ਟੋਇਲਟ। ਤੇ ਜਦੋਂ ਆਪਾਂ ਉਦੋਂ ਬਾਅਦ ਮੇਨ ਐਂਟਰੀ ਕਰਦੇ ਆ ਤੇ ਨਾਲ ਹੀ ਆ ਗਿਆ ਜੀ ਆਪਣਾ ਕਿਚਨ, ਜਿਸ 'ਤੇ ਕਿ ਹਜੇ ਖਾਣਾ ਬਣਾਉਣਾ, because ਕਿਉਂਕਿ ਮੈਂ ਸੁਬਾਹ ਸੁਬਾਹ ਜਿਹੜਾ ਸ਼ੂਟ ਕਰ ਰਿਹਾ। ਤੇ ਉਹਦੇ ਜਸਟ ਨਾਲ, ਕਿਚਨ ਦੇ ਨਾਲ ਹੈਗਾ ਜੀ ਆਪਣਾ ਇੱਕ ਹੋਰ ਬੈੱਡਰੂਮ। ਇਹ ਹੈਗਾ ਜੀ ਨਾਨੀ ਤੇ ਮੇਰੀ ਮਾਸੀ ਦਾ ਜਿਹੜਾ ਬੈੱਡਰੂਮ ਹੈ ਇਹ, ਜਿੱਥੇ ਕਿ ਉਹ ਰਹਿੰਦੇ ਨੇ। ਤੇ ਉਸ ਦੇ ਨਾਲ ਵਾਲਾ ਰੂਮ ਹੈਗਾ ਜੀ ਮੇਰੇ ਮਾਮਾ ਤੇ ਮੇਰੀ ਮਾਮੀ ਦਾ, ਠੀਕ ਹੈ। ਤੇ ਉਸ ਰੂਮ ਦੇ ਅੰਦਰ ਹੀ ਹੈਗਾ ਜੀ ਆਪਣਾ ਬਾਬੇ ਵਾਲਾ ਕਮਰਾ, ਪੂਜਾ ਰੂਮ ਜਿਹਨੂੰ ਕਹਿੰਦੇ ਆ। ਕਾਰ ਪਾਰਕਿੰਗ ਦੇ ਨਾਲ ਸਟੇਅਰਸ ਆ ਜੀ, ਜਿਸ ਦਾ ਰਸਤਾ ਚੁਬਾਰੇ ਵੱਲ ਨੂੰ ਜਾਂਦਾ। ਉੱਪਰ ਦਾ ਤੁਸੀਂ ਵਿਊ ਦੇਖ ਸਕਦੇ ਹੋ, ਪਿਛਲੀ ਸਾਈਡ ਤੋਂ ਬਹੁਤ ਸੋਹਣਾ ਵਿਊ ਆਉਂਦਾ, ਅਗਲੀ ਸਾਈਡ ਤੋਂ ਗਲੀ ਦਾ ਵਿਊ ਵੀ ਬਹੁਤ ਘੈਂਟ ਆਉਂਦਾ ਹੈਗਾ। ਤੇ ਸਾਹਮਣੇ ਇਹ ਹੈਗਾ ਜੀ ਜਿਹਨੂੰ ਅਸੀਂ ਨਾਮ ਰੱਖਿਆ ਇਹ ਛੋਟਾ ਚੁਬਾਰਾ, ਉਹ ਵੱਡਾ ਚੁਬਾਰਾ। ਫਿਰ ਆ ਭੀੜੀ ਜਿਹੀ ਗਲੀ 'ਚ ਇੱਥੋਂ ਰਸਤੇ 'ਚ ਟੱਪ ਕੇ ਚੁਬਾਰਾ ਆ ਗਿਆ, ਜਿਸ 'ਤੇ ਕਿ ਅਸੀਂ ਪਲਾਂਟਸ ਲਗਾਏ ਨੇ। ਕਈ ਵਾਰ ਰਾਤ ਨੂੰ ਅਸੀਂ ਉੱਪਰ ਵੀ ਪੈ ਜਾਂਦੇ ਹਾਂ, ਕੂਲਰ ਤੁਹਾਨੂੰ ਦਿਖ ਹੀ ਰਿਹਾ ਹੋਊਗਾ। ਤੇ ਇੱਥੋਂ ਬਾਅਦ ਜੀ ਆ ਗਿਆ ਜੀ ਆਪਣਾ ਚੁਬਾਰਾ, ਜੋ ਕਿ ਰੂਮ ਬਾਅਦ 'ਚ ਬਣਿਆ ਹੋਇਆ ਹੈਗਾ। ਫਿਲਹਾਲ ਇਹਨੂੰ ਕੋਈ ਯੂਜ਼ ਨਹੀਂ ਕਰਦਾ, ਇਸ ਕਾਰਨ ਇਸ ਦੀ ਹਾਲਤ ਕੁਛ ਇਸ ਤਰ੍ਹਾਂ ਗੀ। ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਘਰ। ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।